ਸਮੈਕ ਮੈਂ ਚੈੱਕ ਕਰ ਲਈ ਉਹਨਾਂ ਦੇ ਨਾਲ ਅਤੇ ਬਹੁਤ ਵਧੀਆ ਫੀਲਿੰਗ ਆਈ ਪਹਿਲੇ ਦਿਨ, ਹੈ ਨਾ, ਵੀ ਐਂ ਸੀਗਾ ਵੀ ਅੰਦਰ ਕੁਛ ਗਿਆ। ਪਹਿਲਾਂ ਉਹ ਪੇਪਰ ਜਿਹਾ ਤਿਆਰ ਕਰਨਾ, ਪੰਨੀ ਜਿਹੀ ਬਣਾਉਣੀ, ਪੈਪ ਬਣਾਉਣੀ, ਅਤੇ ਉਹ ਇੱਕ ਨਾ ਵੱਖਰੀ ਜਿਹੀ ਫੀਲਿੰਗ ਸੀ ਉਦੋਂ ਮੈਨੂੰ ਆਉਂਦੀ ਵੀ ਯਾਰ ਸ਼ਾਹੀ ਨਸ਼ਾ ਕਰਦੇ ਹਾਂ, ਹੈ ਨਾ। ਸਟੇਟ ਲੈਵਲ ਤੱਕ ਬਾਸਕਿਟਬਾਲ ਵੀ ਖੇਡਿਆ ਅਤੇ ਘਰ ਦੇ ਵਧੀਆ ਸੀ, ਖੁਸ਼ ਸੀ, ਕਹਿੰਦੇ ਸੀ ਵੀ ਚੱਲ ਮੁੰਡਾ ਕੁਛ ਬਣ ਜੂਗਾ। ਜਾਣ ਲੱਗੇ ਮੈਨੂੰ ਵੀ ਮੇਰੀ ਕਾਲਜ ਦੀ ਫੀਸ, ਹੋਸਟਲ ਦੀ ਫੀਸ, ਬਾਕੀ ਕਲਾਸਾਂ ਲੱਗਦੀਆਂ ਜਿਹੜੀਆਂ, ਟਿਊਸ਼ਨਾਂ ਦੀ ਫੀਸ, ਸਾਰਾ ਕੁਛ ਮਿਲਾ ਮਲੂ ਕੇ ਘਰ ਦੇ 4, ਪਤਾ ਨਹੀਂ 5 ਲੱਖ ਰੁਪਈਆ ਮੈਨੂੰ ਦੇ ਕੇ ਗਏ ਅਤੇ ਵੀ ਆਹ ਤੇਰਾ ਰੋਟੀ ਪਾਣੀ ਦਾ ਆਹ ਏ। ਅਤੇ ਮੈਂ ਕੀ ਕੀਤਾ, ਉਹ 4-5 ਲੱਖ ਮਹੀਨੇ ਜਾਂ ਡੇਢ ਮਹੀਨੇ ਦੇ ਵਿੱਚ ਧੂੰਏਂ ਦੇ ਵਿੱਚ ਹੀ ਉਡਾ ਤਾ, ਸਮੈਕ ਦੇ ਵਿੱਚ ਹੀ। ਸਵੇਰੇ ਉੱਠਣ ਸਾਰ ਮੈਨੂੰ ਤੋੜਾਂ ਵੱਜਦੀਆਂ ਹੁੰਦੀਆਂ ਸੀ। ਸਵੇਰੇ ਮੈਂ ਪਹਿਲਾਂ ਆਪਣਾ ਸਮਾਨ ਦਾ ਜੁਗਾੜ ਕਰਕੇ ਸੌਂਦਾ ਹੁੰਦਾ ਸੀ ਰਾਤ ਨੂੰ, ਵੀ ਸਵੇਰੇ ਉੱਠ ਕੇ ਲਾਉਣਾ। ਜਾਣ ਸਾਰ ਹੀ ਪਹਿਲਾਂ ਮੈਂ ਉਹੋ ਜਿਹੇ ਬੰਦੇ ਚੁਣੇ ਵਿੱਚੋਂ ਜਿਹੜੇ ਨਸ਼ਾ ਪੱਤਾ ਕਰਦੇ ਸੀਗੇ, ਉਹਨਾਂ ਨਾਲ ਯਾਰੀ ਲਾਈ ਜਾ ਕੇ ਆਪਣੇ ਤੋਂ ਸੀਨੀਅਰਾਂ ਨਾਲ, ਹੈ ਨਾ, ਵੀ ਇਹਨੂੰ ਸਮੈਕ ਦਾ ਪਤਾ ਕਿੱਥੋਂ ਮਿਲਦੀ ਹੈ, ਇਹਨੂੰ ਸ਼ੀਸ਼ੀਆਂ ਦਾ ਪਤਾ ਕਿੱਥੋਂ ਮਿਲਦੀਆਂ। ਇਹ ਬਾਕੀ ਜਿਹੜੇ ਮੁੰਡੇ ਇੱਕ ਤਰੀਕੇ ਨਾਲ ਨਾ, ਜਿਹੜੇ ਨਵੇਂ ਮੁੰਡੇ ਹੁੰਦੇ ਸੀਗੇ, ਉਹਨੂੰ ਸਾਮੀ ਕਹਿੰਦੇ ਹੁੰਦੇ ਸੀਗੇ, ਹੈ ਨਾ। ਮੈਂ ਉਹਨਾਂ ਵਾਸਤੇ ਸਾਮੀ ਸੀ, ਹੈ ਨਾ। ਘਰ ਦੇ ਨੇੜੇ ਤੇੜੇ ਪੁਲਿਸ ਦੀ ਜਿਪਸੀ ਲੰਘਣੀ ਜਾਂ ਰਾਤ ਨੂੰ ਸਾਡੇ ਘਰ ਦੀ ਘੰਟੀ ਵੱਜਣੀ, ਘਰਦਿਆਂ ਨੇ ਮੈਨੂੰ ਪਹਿਲਾਂ ਹੀ ਕਹਿਣਾ ਵੀ ਪਿਛਲੇ ਦਰਵਾਜ਼ੇ 'ਚੋਂ ਭੱਜ ਜਾ, ਤੈਨੂੰ ਹੀ ਲੈਣ ਆਏ ਹੋਣਗੇ ਪੁਲਿਸ ਵਾਲੇ। ਮੇਰੇ ਫਾਦਰ ਸਾਹਿਬ ਜਦੋਂ ਐਕਸਪਾਇਰ ਹੋ ਗਏ ਅਤੇ ਉਦੋਂ ਵੀ ਮੈਂ ਪੂਰਾ ਨਸ਼ੇ ਦੇ ਵਿੱਚ ਟੁੰਨ ਸੀ ਇੱਕ ਤਰੀਕੇ ਦੇ ਨਾਲ, ਹੈ ਨਾ। ਅਤੇ ਉੱਧਰੋਂ ਸੰਸਕਾਰ ਸੀਗਾ ਅਤੇ ਉੱਧਰੋਂ ਅਗਲੇ ਦਿਨ ਮੈਂ ਸਮਾਨ ਲੈਣ ਗਿਆ ਅਤੇ ਉੱਥੇ ਗੜ੍ਹਸ਼ੰਕਰ ਫੜਿਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gillpreet। ਅੱਜ ਤੁਹਾਨੂੰ ਆਪਣੇ ਬਾਰੇ ਆਪਣੀ ਕਹਾਣੀ ਦੱਸਣ ਲੱਗਿਆ ਜੀ, ਹੱਡ ਬੀਤੀ ਜੋ ਵੀ, ਹੈ ਨਾ, ਕਿਵੇਂ ਨਸ਼ੇ 'ਤੇ ਲੱਗਿਆ, ਕਿਵੇਂ ਛੱਡਿਆ। ਵੀਰੇ, ਸਾਰੇ ਅਮਲੀਆਂ ਦੀ ਕਹਾਣੀ ਸੇਮ ਹੀ ਹੁੰਦੀ ਆ, ਉਹਦੇ ਵਿੱਚ ਇੱਕੋ ਜਿਹੇ ਹੁੰਦੇ ਆ ਸਭ। ਕਿਸੇ ਨੇ ਥੋੜ੍ਹਾ ਨਸ਼ਾ ਕੀਤਾ ਹੁੰਦਾ, ਕਿਸੇ ਨੇ ਘੱਟ ਕੀਤਾ ਹੁੰਦਾ ਅਤੇ ਕਿਸੇ ਨੇ ਬਾਹਲੀ ਬਰਬਾਦੀ ਕਰਤੀ, ਪਰ ਕਹਾਣੀ ਘੁੰਮ ਘੁਮਾ ਕੇ ਉਹੀ ਆ ਵੀ ਨਸ਼ੇ ਦੀ ਭਾਲ ਦੇ ਵਿੱਚ ਸਵੇਰ ਤੋਂ ਸ਼ਾਮ ਤਾਈਂ ਹਰੇਕ ਅਮਲੀ ਘੁੰਮਦਾ ਸੀ। ਉਵੇਂ ਹੀ ਨਿੱਕੀ ਉਮਰ ਦੇ ਵਿੱਚ, ਅੱਠਵੀਂ ਦਸਵੀਂ ਦੇ ਵਿੱਚ ਸੀ ਅਤੇ ਮੈਨੂੰ ਨਾ ਨੈਗੇਟਿਵ ਚੀਜ਼ਾਂ ਬਾਹਲੀਆਂ ਵਧੀਆ ਲੱਗਦੀਆਂ ਸੀ। ਨੈਗੇਟਿਵ ਲਾ ਲਓ ਵੀ ਆਪਣੀ ਤੋਂ ਵੱਡੀ ਉਮਰ ਦੇ ਮੁੰਡੇ ਜਦੋਂ ਕੋਈ ਸਿਗਰਟ ਪੀਂਦਾ ਸੀ, ਮੇਰੇ ਦਿਮਾਗ 'ਚ ਵੀ ਆਉਂਦਾ ਸੀ ਯਾਰ ਮੈਂ ਵੀ ਚੈੱਕ ਕਰਾਂ। ਅਤੇ ਇੱਕ ਤਰੀਕੇ ਨਾਲ ਨਾ ਨੈਗੇਟਿਵਿਟੀ ਮੈਂ ਕੈਚ ਕਰਨ ਲੱਗ ਗਿਆ ਸੀਗਾ। ਅਤੇ ਜਦੋਂ ਦਸਵੀਂ ਦਾ ਰਿਜ਼ਲਟ ਆਇਆ, ਉਹ ਤੋਂ ਬਾਅਦ ਮੈਨੂੰ ਘਰਦਿਆਂ ਨੇ ਨਾ ਇੱਕ ਐਡਮਿਸ਼ਨ ਲਈ ਡਿਪਲੋਮਾ ਉਦੋਂ ਸਟਾਰਟ ਹੋਇਆ ਅਤੇ ਐਡਮਿਸ਼ਨ ਮੈਂ ਸਭ ਤੋਂ ਦੂਰ ਜਾ ਕੇ ਫਿਰੋਜ਼ਪੁਰ ਪੋਲੀਟੈਕਨਿਕ ਦੇ ਵਿੱਚ ਲਈ। ਅਤੇ ਉਦੋਂ ਨਾ ਨੇੜੇ ਨੇੜੇ ਵਾਲੇ ਜਿਹੜੇ ਸਕੂਲ ਸੀਗੇ, ਕਾਲਜ ਸੀਗੇ, ਅਤੇ ਉਹ ਸ਼ਾਂਤ ਸੀ। ਇੱਕ ਫਿਰੋਜ਼ਪੁਰ ਤਾਂ ਲੈ ਲਈ, ਇੱਥੇ ਬਦਮਾਸ਼ੀ ਬਾਹਲੀ ਸੀ। ਅਤੇ ਇੱਕ ਮੇਰਾ ਯਾਰ ਦੋਸਤ ਪਹਿਲਾਂ ਸੀ, ਉਹ ਦੱਸਦਾ ਹੁੰਦਾ ਸੀ ਯਾਰ ਇੱਥੇ ਤਾਂ ਸਮੈਕ ਸਮੂਕ ਬਾਰਡਰਾਂ ਤੋਂ ਸਾਰਾ ਕੁਛ ਵੀ ਉੱਧਰੋਂ ਹੀ ਚੱਲਦਾ। ਚਲੋ ਮੈਂ ਫਿਰੋਜ਼ਪੁਰ ਲੈ ਲਈ ਐਡਮਿਸ਼ਨ ਅਤੇ ਜਦੋਂ 10ਵੀਂ ਤੱਕ ਸੀ ਉਦੋਂ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਸਿਰਫ ਮੈਨੂੰ ਫੀਲਿੰਗਸ ਆਉਂਦੀਆਂ ਸੀ ਦਿਮਾਗ ਦੇ ਵਿੱਚ ਵੀ ਯਾਰ ਆਹ ਸਿਗਰਟ ਪੀ ਕੇ ਦੇਖਣੀ ਆ, ਆਹ ਕਰਕੇ ਦੇਖਣਾ, ਪੈਗ ਲਾ ਕੇ ਦੇਖਣਾ। ਅਤੇ ਵਧੀਆ ਪਹਿਲਾਂ ਮੈਂ ਵਧੀਆ ਸੀ ਅਤੇ ਬਾਸਕਿਟਬਾਲ ਖੇਡਦਾ ਸੀਗਾ ਸਟਾਰਟਿੰਗ ਦੇ ਵਿੱਚ, ਸਟੇਟ ਲੈਵਲ ਤੱਕ ਬਾਸਕਿਟਬਾਲ ਵੀ ਖੇਡਿਆ ਅਤੇ ਘਰ ਦੇ ਵਧੀਆ ਸੀ, ਖੁਸ਼ ਸੀ, ਕਹਿੰਦੇ ਸੀ ਵੀ ਚੱਲ ਮੁੰਡਾ ਕੁਛ ਬਣ ਜੂਗਾ, ਗੇਮ ਦੇ ਵਿੱਚ ਵੀ ਹੈਗਾ। ਪਰ ਜਦੋਂ ਮੈਂ ਫਿਰੋਜ਼ਪੁਰ ਪਹੁੰਚ ਗਿਆ, ਉੱਥੇ ਜਾ ਕੇ ਮੇਰਾ ਦਿਮਾਗ ਉਹਦੇ ਵਿੱਚ ਹੀ ਘੁੰਮ ਗਿਆ ਅਤੇ ਉੱਥੇ ਯਾਰ ਦੋਸਤ ਜਿਵੇਂ ਨਵੇਂ ਮਿਲੇ ਆ, ਹਰੇਕ ਦੇ ਸਾਹਮਣੇ ਨਾ ਚੱਲ ਫੁਕਰੀ ਫਕਰੀ ਲਾ ਲਈਏ ਹੈ ਨਾ। ਫੁਕਰੀ ਦੇ ਵਿੱਚ ਇੱਕ ਆਪਾਂ ਸਭ ਤੋਂ ਪਹਿਲਾਂ ਸਿਗਰਟ ਪੀ ਕੇ ਦੇਖੀ, ਫਿਰ ਹੌਲੀ ਹੌਲੀ ਜਿਵੇਂ ਮੇਰੇ ਤੋਂ ਸੀਨੀਅਰ ਪੈਗ ਪੁੱਗ ਲਾਉਂਦੇ ਸੀ ਸ਼ਾਮ ਨੂੰ ਹੋਸਟਲ ਦੇ ਵਿੱਚ ਲਿਆ ਕੇ, ਅਤੇ ਉਵੇਂ ਹੀ ਮੈਂ ਉਹਨਾਂ ਦੇ ਨਾਲ ਬੈਠਣ ਲੱਗ ਗਿਆ, ਚੱਲ ਪੈਗ ਲਾ ਲਏ, ਇੱਕ ਦਿਨ ਲਾ ਲਿਆ, 2 ਦਿਨ ਲਾ ਲਿਆ। ਅਤੇ ਪਰ ਜਦੋਂ ਫਿਰੋਜ਼ਪੁਰ ਦੇ ਵਿੱਚ ਸੀਗਾ ਨਾ, ਉੱਥੇ ਕਈ ਮੁੰਡੇ ਨਾ ਜਿਵੇਂ ਲੈ ਕੇ ਆਉਂਦੇ ਹੁੰਦੇ ਸੀ, ਉਹ ਕਹਿੰਦੇ ਵੀ ਅਸੀਂ ਨਾ ਸ਼ਾਹੀ ਨਸ਼ਾ ਕਰਦੇ ਹਾਂ। ਸ਼ਾਹੀ ਨਸ਼ਾ, ਉਹਨਾਂ ਨੇ ਸਮੈਕ ਦੀ ਗੱਲ ਕੀਤੀ। ਅਤੇ 2004 ਦੇ ਵਿੱਚ ਮੈਂ ਗਿਆ ਸੀ ਫਿਰੋਜ਼ਪੁਰ ਅਤੇ ਉਹ ਤੋਂ ਬਾਅਦ ਮਹੀਨੇ ਬਾਅਦ ਹੀ ਮੈਂ ਜਿਵੇਂ ਸਮੈਕ ਮੈਂ ਚੈੱਕ ਕਰ ਲਈ ਉਹਨਾਂ ਦੇ ਨਾਲ ਅਤੇ ਬਹੁਤ ਵਧੀਆ ਫੀਲਿੰਗ ਆਈ ਪਹਿਲੇ ਦਿਨ ਹੈ ਨਾ, ਵੀ ਐਂ ਸੀਗਾ ਵੀ ਅੰਦਰ ਕੁਛ ਗਿਆ। ਪਹਿਲਾਂ ਉਹ ਪੇਪਰ ਜਿਹਾ ਤਿਆਰ ਕਰਨਾ, ਪੰਨੀ ਜਿਹੀ ਬਣਾਉਣੀ, ਪੈਪ ਬਣਾਉਣੀ, ਅਤੇ ਉਹ ਇੱਕ ਨਾ ਵੱਖਰੀ ਜਿਹੀ ਫੀਲਿੰਗ ਸੀ ਉਦੋਂ ਮੈਨੂੰ ਆਉਂਦੀ ਵੀ ਯਾਰ ਸ਼ਾਹੀ ਨਸ਼ਾ ਕਰਦੇ ਹਾਂ ਹੈ ਨਾ। ਪਰ ਜਿਵੇਂ ਥੋੜ੍ਹੇ ਦਿਨਾਂ ਤੱਕ ਤਾਂ ਮੈਂ ਵਧੀਆ ਨਸ਼ਾ ਕਰੀ ਗਿਆ, ਪਰ ਜਿਵੇਂ ਘਰਦਿਆਂ ਨੇ ਪੈਸੇ ਉਸ ਹਿਸਾਬ ਨਾਲ ਹੀ ਹੁੰਦੇ ਸੀਗੇ ਅਤੇ ਹੌਲੀ ਹੌਲੀ ਬਸ ਵੀ ਪਹਿਲਾਂ ਮੈਂ ਨਸ਼ੇ ਨੂੰ ਖਾਂਦਾ ਸੀ, ਨਸ਼ਾ ਮੈਨੂੰ ਖਾਣ ਲੱਗ ਗਿਆ। ਉਹਦੇ ਵਿੱਚ ਮੇਰੇ ਘਰਦਿਆਂ ਨੇ ਜਾਣਾ ਸੀਗਾ ਬਾਹਰ ਨੂੰ, ਇੰਗਲੈਂਡ ਨੂੰ, ਬਾਪੂ ਦੇ ਬੇਬੇ ਨੇ, ਅਤੇ ਉਹ ਚਲੇ ਗਏ ਬਾਹਰ ਨੂੰ ਅਤੇ ਜਾਣ ਲੱਗੇ ਮੈਨੂੰ ਵੀ ਮੇਰੀ ਕਾਲਜ ਦੀ ਫੀਸ, ਹੋਸਟਲ ਦੀ ਫੀਸ, ਬਾਕੀ ਕਲਾਸਾਂ ਲੱਗਦੀਆਂ ਜਿਹੜੀਆਂ, ਟਿਊਸ਼ਨਾਂ ਦੀ ਫੀਸ, ਸਾਰਾ ਕੁਛ ਮਿਲਾ ਮਲੂ ਕੇ ਘਰ ਦੇ 4 ਪਤਾ ਨਹੀਂ 5 ਲੱਖ ਰੁਪਈਆ ਮੈਨੂੰ ਦੇ ਕੇ ਗਏ ਅਤੇ ਵੀ ਆਹ ਤੇਰਾ ਰੋਟੀ ਪਾਣੀ ਦਾ ਆਹ ਏ। ਅਤੇ ਮੈਂ ਕੀ ਕੀਤਾ, ਉਹ 4-5 ਲੱਖ ਮਹੀਨੇ ਜਾਂ ਡੇਢ ਮਹੀਨੇ ਦੇ ਵਿੱਚ ਧੂੰਏਂ ਦੇ ਵਿੱਚ ਹੀ ਉਡਾ ਤਾ, ਸਮੈਕ ਦੇ ਵਿੱਚ ਹੀ। ਅਤੇ ਜਦੋਂ ਮੇਰੇ ਕੋਲ ਫੀਸ ਵੀ ਨਹੀਂ ਮੈਂ ਕਾਲਜ ਭਰੀ, ਅਤੇ ਉੱਥੇ ਇੱਦਾਂ ਦੇ ਦਿਨ ਆ ਗਏ ਵੀ ਕਾਲਜ 'ਚੋਂ ਮੈਨੂੰ ਰੈਸਟੀਗੇਟ ਕਰਤਾ ਸੀ ਹੈ ਨਾ। ਡਿਪਲੋਮੇ ਦੇ ਵਿੱਚ ਮੈਂ ਗਿਆ ਸੀ, ਹੱਦੋ ਹੱਦ ਵੀ 15 ਦਿਨ ਮੈਂ ਕਲਾਸਾਂ ਲਾਈਆਂ ਅਤੇ ਬਾਕੀ ਸਾਰਾ ਟਾਈਮ ਚੱਲ ਵੀ ਮੁੰਡਿਆਂ ਦੇ ਨਾਲ ਸਮੈਕ ਪੀ ਲਈ, ਸ਼ੀਸ਼ੀਆਂ ਪੀ ਲਈਆਂ, ਕਿਸੇ ਨਾਲ ਲੜਨ ਜਾ ਵੜੇ, ਕਿਤੇ ਵਿਆਹ ਵਾ ਕੋਈ ਬਾਜੇ ਬੂਜੇ ਸੁਣ ਕੇ ਉੱਥੇ ਨੱਚਣ ਜਾ ਵੜਦੇ ਸੀਗੇ। ਅਤੇ ਉਵੇਂ ਮਤਲਬ ਕਿ ਇੱਕ ਨਾ ਦਲਦਲ ਦੇ ਵਿੱਚ ਫਸਣਾ ਸਟਾਰਟ ਹੋ ਗਿਆ ਮੈਂ। ਅਤੇ ਹੋਰ ਸਾਲ ਸੂਲ ਦੇ ਵਿੱਚ ਮੈਂ ਪੱਕਾ ਹੋ ਗਿਆ। ਮੁੜ ਕੇ ਘਰਦਿਆਂ ਨੇ ਪੈਸੇ ਦੇਣੇ ਬੰਦ ਕਰਤੇ ਅਤੇ ਉੱਥੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਨੀਆਂ, ਕਦੇ ਹੋਸਟਲ ਦੇ ਵਿੱਚੋਂ ਮੁੰਡਿਆਂ ਤੋਂ ਪੈਸੇ ਕਿਸੇ ਤੋਂ ਖੋਹ ਲਏ, ਕਿਸੇ ਤੋਂ ਕੁਛ ਕਰਾ ਲਿਆ, ਕਦੇ ਕਿਸੇ ਦਾ ਫੋਨ ਫੂਨ ਚੱਕ ਕੇ ਪਾਸੇ ਕਰਤਾ। ਮਤਲਬ ਕਿ ਆਪਣੇ ਨਸ਼ੇ ਵਾਸਤੇ ਬਹੁਤ ਪੁੱਠੇ ਕੰਮ ਉਦੋਂ ਕੀਤੇ। ਅਤੇ ਘਰਦਿਆਂ ਨੇ, ਜਦੋਂ ਘਰਦੇ ਆਏ ਅਤੇ ਸਾਡੇ ਪਿੰਡ ਦਾ ਇੱਕ ਮੁੰਡਾ ਸੀ, ਉਹਨੇ ਦੱਸਿਆ ਆਪਣੇ ਘਰਦਿਆਂ ਨੂੰ ਸਾਰਾ ਕੁਛ ਵੀ ਐਂ ਕਰਕੇ ਵੀ ਇਹ ਹੁਣ ਖਰਾਬ ਹੋ ਗਿਆ, ਨਾ ਕਾਲਜ ਵੜਿਆ ਇਹ। ਅਤੇ ਪ੍ਰਿੰਸੀਪਲ ਨਾਲ ਗੱਲ ਹੋਈ, ਉਹ ਕਹਿੰਦਾ ਵੀ ਇਹਨੇ ਮਹੀਨਾ ਕੁ ਕਲਾਸਾਂ ਲਾਈਆਂ। ਸਾਡੇ ਘਰਦਿਆਂ ਦੇ ਦਿਮਾਗ ਦੇ ਵਿੱਚ ਆ ਗਿਆ ਵੀ ਅਸੀਂ ਇਹਨੂੰ ਬੈਕਵਰਡ ਏਰੀਆ ਫਿਰੋਜ਼ਪੁਰ ਵੀ ਨਸ਼ੇ ਦਾ ਗੜ੍ਹ ਮੰਨਦੇ ਆ, ਉੱਥੇ ਉਹਦੇ ਕਰਕੇ ਸਾਡਾ ਮੁੰਡਾ ਨਸ਼ੇ 'ਤੇ ਲੱਗ ਗਿਆ, ਹੈ ਨਾ। ਅਤੇ ਘਰਦਿਆਂ ਦੇ ਦਿਮਾਗ ਦੇ ਵਿੱਚ ਤਾਂ ਵਹਿਮ ਸੀਗਾ। ਅਤੇ ਉੱਥੇ ਫਿਰੋਜ਼ਪੁਰ ਦੇ ਵਿੱਚ ਮੇਰੇ ਨਾਲ ਇੱਕ ਦੋ ਕੇਸ ਜਿਵੇਂ ਸਮੈਕ ਦੇ ਵੀ ਪੈ ਗਿਆ, ਵਿੱਚ ਹੀ ਆਪਣੇ ਲੜਾਈ ਝਗੜੇ ਦਾ ਇੱਕ ਅੱਧਾ ਕੇਸ ਪੈ ਗਿਆ ਸਟਾਰਟਿੰਗ ਦੇ ਵਿੱਚ ਹੀ, ਹੈ ਨਾ। ਦੋ ਕੇਸ ਉੱਥੇ ਹੋ ਗਏ। ਅਤੇ ਉਹ ਤੋਂ ਬਾਅਦ ਜਦੋਂ ਘਰਦੇ ਮੈਨੂੰ ਲੈ ਆਏ ਉੱਥੋਂ ਵਾਪਸ, 2 ਸਾਲ ਲਾ ਕੇ ਮੈਂ ਵਾਪਸ ਆ ਗਿਆ। ਅਤੇ ਆਪਣਾ ਘਰ ਹੁੰਦਾ ਸੀ ਉਦੋਂ ਨੰਗਲ ਡੈਮ, ਅਤੇ ਘਰਦਿਆਂ ਨੇ ਆਪਣੇ ਘਰ ਦੇ ਨੇੜੇ ਕੇਸੀ ਕਾਲਜ, ਮਤਲਬ ਕਿ ਡੇਲੀ ਬੱਸ ਜਾਂਦੀ ਸੀ ਅਤੇ ਡੇਲੀ ਵਾਪਸ ਆਉਂਦੀ ਸੀ, ਉਹ ਵਾਲੇ ਕਾਲਜ ਦੇ ਵਿੱਚ ਮੈਨੂੰ ਐਡਮਿਸ਼ਨ ਦਵਾ ਤੀ। ਅਤੇ ਉਹੀ ਹਾਲ ਉੱਥੇ ਜਾ ਕੇ ਮੇਰਾ, ਹੈ ਨਾ, ਜਾਣ ਸਾਰ ਹੀ ਪਹਿਲਾਂ ਮੈਂ ਉਹੋ ਜਿਹੇ ਬੰਦੇ ਚੁਣੇ ਵਿੱਚੋਂ ਜਿਹੜੇ ਨਸ਼ਾ ਪੱਤਾ ਕਰਦੇ ਸੀਗੇ, ਉਹਨਾਂ ਨਾਲ ਯਾਰੀ ਲਾਈ ਜਾ ਕੇ ਆਪਣੇ ਤੋਂ ਸੀਨੀਅਰਾਂ ਨਾਲ, ਹੈ ਨਾ, ਵੀ ਇਹਨੂੰ ਸਮੈਕ ਦਾ ਪਤਾ ਕਿੱਥੋਂ ਮਿਲਦੀ ਹੈ, ਇਹਨੂੰ ਸ਼ੀਸ਼ੀਆਂ ਦਾ ਪਤਾ ਕਿੱਥੋਂ ਮਿਲਦੀਆਂ। ਇਹ ਬਾਕੀ ਜਿਹੜੇ ਮੁੰਡੇ ਇੱਕ ਤਰੀਕੇ ਨਾਲ ਨਾ ਜਿਹੜੇ ਨਵੇਂ ਮੁੰਡੇ ਹੁੰਦੇ ਸੀਗੇ, ਉਹਨੂੰ ਸਾਮੀ ਕਹਿੰਦੇ ਹੁੰਦੇ ਸੀਗੇ, ਹੈ ਨਾ। ਮੈਂ ਉਹਨਾਂ ਵਾਸਤੇ ਸਾਮੀ ਸੀ, ਹੈ ਨਾ। ਮਤਲਬ ਕਿ ਮੈਂ ਘਰੋਂ ਪੈਸੇ ਲੈ ਕੇ ਜਾਣੇ, ਸਮਾਨ ਮੈਂ ਪਿਆਉਣਾ ਉਹਨਾਂ ਨੂੰ ਦੋ ਦੋ ਚਾਰ ਚਾਰ ਜਣਿਆਂ ਨੂੰ। ਪਰ ਜਦੋਂ ਉੱਥੇ ਹੋਸਟਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ, ਮੌਕੇ 'ਤੇ ਦੇਖਿਆ ਵੀ ਘਰਦਿਆਂ ਤੋਂ ਸਿਵਾਏ ਆਪਣੇ ਨਾਲ ਕੋਈ ਨਹੀਂ ਖੜ੍ਹਦਾ। ਉਸ ਟਾਈਮ ਦੇ ਵਿੱਚ ਮੈਂ ਨਾ ਪੂਰਾ ਇੱਕ ਤਰੀਕੇ ਦਾ ਜਮਾਂ ਫਸ ਗਿਆ ਸੀ ਨਸ਼ੇ ਦੇ ਵਿੱਚ। ਸਵੇਰੇ ਉੱਠਣ ਸਾਰ ਮੈਨੂੰ ਤੋੜਾਂ ਵੱਜਦੀਆਂ ਹੁੰਦੀਆਂ ਸੀ। ਸਵੇਰੇ ਮੈਂ ਪਹਿਲਾਂ ਆਪਣਾ ਸਮਾਨ ਦਾ ਜੁਗਾੜ ਕਰਕੇ ਸੌਂਦਾ ਹੁੰਦਾ ਸੀ ਰਾਤ ਨੂੰ, ਵੀ ਸਵੇਰੇ ਉੱਠ ਕੇ ਲਾਉਣਾ, ਹੈ ਨਾ। ਜਿੱਦਣ ਸਮਾਨ ਦਾ ਜੁਗਾੜ ਨਹੀਂ ਹੁੰਦਾ, ਅਗਲੇ ਦਿਨ ਨਾ ਐਂ ਹੁੰਦਾ ਸੀ ਵੀ ਮੌਤ ਹੀ ਪੈ ਗਈ, ਜਮਾਂ ਖਤਮ ਹੋਇਆ ਪਿਆ ਸਰੀਰ। ਅਤੇ ਹੌਲੀ ਹੌਲੀ ਕਰਕੇ ਚੱਲ ਮੈਂ ਉੱਥੋਂ ਨਵਾਂ ਸ਼ਹਿਰ ਤੋਂ ਪੂਰਾ ਕੁਛ ਨਸ਼ੇ ਨੁਸ਼ੇ ਵਾਲਾ ਪੂਰਾ ਜੁਗਾੜਮੈਂਟ ਕਰਨ ਲੱਗ ਗਿਆ। ਬੱਸ 'ਚ ਪੈਸੇ ਲੈ ਲਏ ਕਿਸੇ ਤੋਂ, ਕਦੇ ਘਰਦਿਆਂ ਨੂੰ ਕਹਿ ਤਾ ਵੀ ਆਹ ਲੈਣਾ ਮੈਂ, ਆਹ ਲੈਣਾ। ਕਾਲਜ ਤਾਂ ਨਵਾਂ ਸ਼ਹਿਰ ਵੀ ਜਾ ਕੇ ਮੈਂ ਲਾਇਆ ਨਹੀਂ, ਹੈ ਨਾ। ਅਤੇ ਉਹਦੇ ਵਿੱਚ ਮੇਰਾ ਬਾਪੂ ਵੀ ਜਿਵੇਂ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਿਆ ਜਦੋਂ ਉਲਾਂਭੇ ਆਉਣੇ ਆ, ਹੈ ਨਾ। ਅਤੇ ਮੈਂ ਤਾਂ ਚੱਲ ਨਸ਼ੇ ਦੇ ਵਿੱਚ ਬਿਮਾਰ ਸੀਗਾ ਅਤੇ ਉਹਦੇ ਨਾਲ ਨਾਲ ਮੇਰੇ ਘਰ ਦੇ ਵੀ ਉਵੇਂ ਹੋ ਗਏ, ਹੈ ਨਾ। ਜੇ ਸਾਡੇ ਕੋਈ ਵੀ ਘਰ ਦੇ ਨੇੜੇ ਤੇੜੇ ਪੁਲਿਸ ਦੀ ਜਿਪਸੀ ਲੰਘਣੀ ਜਾਂ ਰਾਤ ਨੂੰ ਸਾਡੇ ਘਰ ਦੀ ਘੰਟੀ ਵੱਜਣੀ, ਘਰਦਿਆਂ ਨੇ ਮੈਨੂੰ ਪਹਿਲਾਂ ਹੀ ਕਹਿਣਾ ਵੀ ਪਿਛਲੇ ਦਰਵਾਜ਼ੇ 'ਚੋਂ ਭੱਜ ਜਾ, ਤੈਨੂੰ ਹੀ ਲੈਣ ਆਏ ਹੋਣਗੇ ਪੁਲਿਸ ਵਾਲੇ। ਅਤੇ ਇੱਕ ਤਰੀਕੇ ਨਾਲ ਨਾ ਬਾਪੂ ਵੀ ਡਰ ਦੇ ਵਿੱਚ ਸੀਗਾ, ਮਾਤਾ ਵੀ ਡਰ ਦੇ ਵਿੱਚ ਸੀ।
ਪਰ ਮੈਨੂੰ ਇਹ ਸੀਗਾ ਵੀ ਮੈਂ ਆਪਣਾ ਨਸ਼ਾ ਪੂਰਾ ਕਰਨਾ, ਮੈਂ ਉਹਦੇ ਵਿੱਚ ਕਿਸੇ ਵੱਲ ਧਿਆਨ ਨਹੀਂ ਦਿੱਤਾ, ਹੈ ਨਾ। ਮੈਨੂੰ ਯਾਦ ਆ ਵੀ ਮੈਂ ਕਾਲਜ ਤੋਂ ਆਉਂਦਾ ਹੁੰਦਾ ਸੀ ਅਤੇ ਬਾਪੂ ਸਾਡਾ ਜਿਵੇਂ ਕਦੇ ਮੈਂਗੋ ਸ਼ੇਕ, ਕਦੇ ਕੁਛ ਉਹਨੇ ਬਣਾ ਕੇ ਰੱਖਿਆ ਹੁੰਦਾ ਸੀ ਵੀ ਮੁੰਡਾ ਮੇਰਾ ਕਾਲਜ ਤੋਂ ਆਇਆ ਅਤੇ ਪੜ੍ਹ ਕੇ, ਹੈ ਨਾ। ਅਤੇ ਅੱਜ ਦਾ ਦਿਨ ਅਫਸੋਸ ਹੁੰਦਾ ਅਤੇ ਮੇਰੇ ਫਾਦਰ ਸਾਹਿਬ ਜਦੋਂ ਐਕਸਪਾਇਰ ਹੋ ਗਏ ਅਤੇ ਉਦੋਂ ਵੀ ਮੈਂ ਪੂਰਾ ਨਸ਼ੇ ਦੇ ਵਿੱਚ ਟੁੰਨ ਸੀ ਇੱਕ ਤਰੀਕੇ ਦੇ ਨਾਲ, ਹੈ ਨਾ। ਅਤੇ ਉੱਧਰੋਂ ਸੰਸਕਾਰ ਸੀਗਾ ਅਤੇ ਉੱਧਰੋਂ ਅਗਲੇ ਦਿਨ ਮੈਂ ਸਮਾਨ ਲੈਣ ਗਿਆ ਅਤੇ ਉੱਥੇ ਗੜ੍ਹਸ਼ੰਕਰ ਫੜਿਆ ਗਿਆ ਇੱਕ ਦਿਨ ਦੇ ਵਿੱਚ ਹੀ, ਹੈ ਨਾ। ਜਿਵੇਂ ਅੱਜ ਫਾਦਰ ਸਾਹਿਬ ਦੀ ਡੈਥ ਹੋਈ ਆ, ਅਗਲੇ ਦਿਨ ਫੇਰ ਮੈਂ ਸਮਾਨ ਦੁਆਲੇ ਹੋ ਗਿਆ। ਮਤਲਬ ਕਿ ਕੁੱਲ ਮਿਲਾ ਕੇ ਸਾਰਾ ਕੁਛ ਅਮਲੀ ਲਈ ਮਿੱਟੀ ਆ, ਸਭ ਤੋਂ ਪਹਿਲਾਂ ਉਹਦੇ ਵਾਸਤੇ ਉਹਦਾ ਨਸ਼ਾ ਜ਼ਰੂਰੀ ਆ। ਉਵੇਂ ਹੀ ਮੈਨੂੰ ਨਸ਼ਾ ਜ਼ਰੂਰੀ ਹੋ ਗਿਆ ਸੀ। ਜਦੋਂ ਮੈਂ ਨਸ਼ਾ ਕਰ ਲੈਂਦਾ ਸੀ, ਮੈਨੂੰ ਘਰ ਦੇ ਵਧੀਆ ਲੱਗਦੇ ਹੁੰਦੇ ਸੀ, ਪਰ ਜਦੋਂ ਮੈਂ ਨਸ਼ਾ ਨਹੀਂ ਕਰਦਾ ਸੀ, ਮੈਨੂੰ ਖਿਝ ਹੀ ਚੜ੍ਹੀ ਜਾਣੀ, ਸਾਰਾ ਦਿਨ ਖਿਝ ਚੜ੍ਹੀ ਜਾਣੀ ਵੀ ਆਹ ਵੇਚਦਾ ਜੀ ਤੁਹਾਡਾ, ਆਹ ਵੇਚਦਾ ਤੁਹਾਡੇ, ਤੁਸੀਂ ਮੇਰੇ 'ਤੇ ਪੈਸੇ ਨਹੀਂ ਲਾਉਂਦੇ, ਤੁਸੀਂ ਮੈਨੂੰ ਕੰਮ ਨਹੀਂ ਕਰਾਉਂਦੇ। ਅਤੇ ਆਪਣੇ ਵੱਲੋਂ ਤਾਂ ਘਰਦਿਆਂ ਨੇ ਚੱਲ ਸਾਰੀਆਂ ਰੀਝਾਂ ਹੀ ਪੂਰੀਆਂ ਕੀਤੀਆਂ, ਪਰ ਨਸ਼ੇ ਦੀ ਹਾਲਤ ਦੇ ਵਿੱਚ ਇੱਦਾਂ ਦੇ ਦਿਨ ਆ ਗਏ ਸੀ ਵੀ ਨਵਾਂ ਸ਼ਹਿਰ ਦੇ ਵਿੱਚ ਵੀ ਇੱਕ ਦੋ ਪਰਚੇ ਪੈ ਗਏ। ਅਤੇ ਮਤਲਬ ਕਿ ਫਾਦਰ ਸਾਹਿਬ ਦੇ ਐਕਸਪਾਇਰ ਮਗਰੋਂ ਅਤੇ ਫਿਰ ਮਾਤਾ ਨੂੰ ਕਦੇ ਕਿਹੜੀ ਕਚਹਿਰੀ ਜਾਣਾ ਪੈਂਦਾ ਸੀ, ਕਦੇ ਕਿਤੇ ਜਾਣਾ ਪੈਂਦਾ ਸੀ। ਉਦੋਂ ਨਾ ਅੰਦਰੋਂ ਮਾੜੀ ਫੀਲਿੰਗ ਆਉਂਦੀ ਸੀ ਯਾਰ ਵੀ ਬਾਪੂ ਚੱਲ ਹੈ ਨਾ ਚਲੇ ਗਿਆ ਅਤੇ ਮਾਤਾ ਪਿੱਛੇ ਧੱਕੇ ਖਾਈ ਜਾਂਦੀ ਹੈ। ਅਤੇ ਮੈਨੂੰ ਫਿਰ ਘਰਦਿਆਂ ਨੇ ਸਾਡੇ ਊਨੇ ਦੇ ਵਿੱਚ ਨਾ ਪਹਿਲਾ ਸੈਂਟਰ ਖੁੱਲ੍ਹਿਆ ਸੀ ਰਾਜਾ ਬਰਾੜ ਦਾ ਅਤੇ ਨੀਟਾ ਦਿਓਲ ਹੁੰਦਾ ਸੀ, ਅਤੇ ਉਹਨਾਂ ਨੇ ਪਹਿਲਾ ਸੈਂਟਰ ਖੋਲ੍ਹਿਆ, ਉਹਦੇ ਵਿੱਚ ਮੈਂ ਦੂਸਰਾ ਪੇਸ਼ੈਂਟ ਸੀ। ਮੈਨੂੰ ਬਹਾਨੇ ਨਾਲ ਜਿਵੇਂ ਇੱਥੋਂ ਲੈ ਕੇ ਗਏ ਆ ਘਰੋਂ ਵੀ ਐਂ ਕਰਕੇ ਤੈਨੂੰ ਜੋਬ 'ਤੇ ਲਵਾਉਂਦੇ ਹਾਂ ਅਤੇ ਵੀ ਇੱਥੇ ਨੈਸਲੇ ਫੈਕਟਰੀ ਖੁੱਲ੍ਹੀ ਆ, ਅਤੇ ਉਹਨਾਂ ਨੇ ਮੈਨੂੰ ਜੋਬ ਵਾਸਤੇ ਘਰੇ ਆ ਕੇ ਕਿਹਾ ਅਤੇ ਮੈਂ ਉਹਦੇ ਨਾਲ ਨਾ ਉਹਨਾਂ ਦੇ ਬੈਠ ਕੇ ਚਲੇ ਗਿਆ।